ਹਵਾਨਾ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ। ਲੈ ਬਈ ਗਾਂਹ ਨੂੰ ਗੇੜਾ ਕਢਾ ਲਈ। ਵੇਖ ਸਕਦੇ ਆ, ਕੱਦ ਕਾਠ ਦੀ ਨਿਗਾਹ ਮਾਰੋਗੇ ਨਾ ਦੋਸਤੋ, ਬਹੁਤ ਸੋਹਣੀ ਝੋਟੀ ਹੈ ਦੋਸਤੋ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਥਾਂਦੇ ਵਾਲੇ ਤੋਂ। ਦੋਸਤੋ ਥਾਂਦੇ ਵਾਲਿਆਂ ਦੀ ਢਾਣੀ ਦੇ ਵਿੱਚੋਂ ਦੋਸਤੋ ਬਾਈ ਹਰਾਂ ਦਾ ਘਰ ਆ। ਜੇ ਗੱਲ ਕਰੀਏ ਦੂਜਾ ਸੂਆ ਦੋਸਤੋ, ਟੌਪ ਦੀ ਮੋਹਰਾ ਝੋਟੀ ਆ ਦੋਸਤੋ। ਥਾਂਦੇ ਵਾਲਾ ਤੋਂ ਦੋਸਤੋ ਜਿਹੜਾ ਭੁੱਲਰਾਂ ਨੂੰ ਰਾਹ ਜਾਂਦਾ ਦੋਸਤੋ, ਜੌੜੀਆਂ ਨਹਿਰਾਂ ਦੇ ਹੈਡਾਂ ਦੇ ਉੱਤੇ ਦੋਸਤੋ ਬਾਈ ਹਰਾਂ ਦਾ ਥੋੜਾ ਜਿਹਾ ਪਿੱਛੇ ਬਰਕੰਦੀ ਵਾਲੇ ਪਾਸੇ ਨੂੰ ਘਰ ਆ, ਸੂਏ ਦੇ ਨਾਲ ਨਾਲ ਜਾ ਕੇ। ਤੇ ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਸੁਖਬੀਰ ਸਿੰਘ ਜੀ।
ਸੁਖਬੀਰ ਸਿੰਘ।
ਹਾਂਜੀ।
ਬਾਈ ਸੁਖਬੀਰ, ਇੱਕ ਵਾਰੀ ਆਪਣਾ ਫੋਨ ਨੰਬਰ ਵੀ ਬੋਲ ਦੀ।
94171 ਜੀ।
ਠੀਕ ਆ।
85371 ਜੀ।
ਠੀਕ ਆ। ਤੇ ਬਾਈ ਕਿੰਨਵਾਂ ਸੂਆ ਸੂਣਾ ਝੋਟੀ ਨੇ?
ਇਹ ਹੀ ਦੂਜਾ ਸੂਆ ਜੀ।
ਠੀਕ ਆ, ਦੂਜਾ ਸੂਆ ਸੂਣਾ।
ਹਾਂਜੀ।
ਕਿੰਨੇ ਦਿਨ ਲੈ ਜੂ ਬਾਈ ਸੂਣ ਦੇ ਵਿੱਚ?
ਇਹ 4-5 ਦਿਨਾਂ ਨੂੰ ਸੂ ਪਊ ਜੀ।
ਠੀਕ ਆ, 4-5 ਦਿਨ ਪਏ ਆ। ਠੀਕ ਆ। ਤੇ ਬਾਈ ਕੋਈ ਸੀਮਨ ਸੂਮਨ ਦਾ ਪਤਾ ਹੈ ਕਿਹੜਾ ਲੱਗਿਆ ਇਹਦੇ?
ਨਹੀਂ, ਸੀਮਨ ਜੀ ਚੰਗਾ ਹੀ ਲੱਗਿਆ ਜੀ, ਊਂ ਪਤਾ ਨਹੀਂ ਜੀ।
ਠੀਕ। ਠੀਕ ਆ। ਤੇ ਬਾਈ ਇਹਦੀ ਮਾਂ ਵੀ ਤੁਹਾਡੇ ਕੋਲੇ ਸੀਗੀ, ਤੁਸੀਂ ਦੱਸਦੇ ਸੀ, ਕਿੰਨਾ ਕੁ ਦੁੱਧ ਪਾਇਆ ਉਹਨੇ ਪੀਕ ਲੈਵਲ ਤੇ?
ਇਹਦੀ ਮਾਂ ਨੇ ਜੀ 22 ਲੀਟਰ ਦਾ ਪਾਇਆ ਜੀ।
ਠੀਕ ਆ, 22 ਲੀਟਰ ਦੁੱਧ ਪਾਇਆ। ਠੀਕ ਆ। ਇਹਦਾ ਕੋਈ ਅਨੁਮਾਨ ਬਈ ਪਹਿਲੇ ਸੂਏ ਕਿੰਨਾ ਕੁ ਪਾਇਆ ਸੀ ਤੇ ਐਤਕੀ ਕਿੰਨਾ ਕੱਢ ਦੂ?
ਪਹਿਲੇ ਸੂਏ ਜੀ ਇਹਦਾ ਸੀਗਾ ਜੀ 15 ਕੁ ਲੀਟਰ ਜੀ।
ਠੀਕ ਆ।
ਇਸ ਸੂਏ ਦੀ ਹੈਗੀ ਹੈ 19-20 ਲੀਟਰ ਦੀ।
19-20 ਲੀਟਰ ਪਾ ਦੂਗੀ।
ਹਾਂਜੀ।
ਠੀਕ ਆ। ਲਓ ਵੀ ਸੋਹਣੇ ਕੱਦ ਕਾਠ ਦੇ ਵਿੱਚ ਆ, ਟੌਪ ਦੀ ਦੋਸਤੋ ਝੋਟੀ ਆ, ਦੂਜਾ ਸੂਆ ਸੋਹਣਾ। ਸਿੰਗ ਕੁਆਲਿਟੀ ਵੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ, ਕੱਦ ਕਾਠ ਪੂਰਾ ਸੋਹਣਾ ਦੋਸਤੋ, ਵੱਡਾ ਕੱਦ ਕਾਠ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ, ਜੱਜਮੈਂਟ ਹੋ ਜਾਣੀ ਆ ਕਿਉਂਕਿ 4-5 ਦਿਨਾਂ ਦੀ ਬਾਈਆਂ ਦਾ ਕੱਚੀ ਆ। ਉਹ ਬਈ ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾਉਣੇ ਆ। ਕਰਮ ਵਾਲੀ ਨੇ ਦੋਸਤੋ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ, ਵੇਖ ਸਕਦੇ ਆ ਥਣਾਂ ਦਾ ਸਾਈਜ਼ ਪੂਰਾ ਮੋਟਾ ਥਣ ਆ ਦੋਸਤੋ। ਦੂਜਾ ਸੂਆ ਸੂਣਾ, ਹਜੇ ਬਾਈਆਂ ਦਾ 5-4 ਦਿਨਾਂ ਦੀ ਕੱਚੀ ਆ। ਤੇ ਅਨੁਮਾਨ ਆ ਦੋਸਤੋ ਹਵਾਨਾ ਇਹਨੇ ਬਹੁਤ ਸੋਹਣਾ ਤਿਆਰ ਕਰ ਜਾਣਾ, ਕਿਉਂਕਿ ਹਵਾਨੇ 'ਚ ਮਗਰਲੇ ਪਾਸੇ ਵਿਖਾਈਏ ਨਾ ਤੁਹਾਨੂੰ, ਢਿੱਲ ਕਾਫੀ ਪਈ ਆ, ਵੇਖ ਸਕਦੇ ਆ, ਤੁਹਾਨੂੰ ਅਨੁਮਾਨ ਹੋ ਜਾਣਾ। ਸਾਫ ਸੁਥਰੀ ਆ ਦੋਸਤੋ। ਜੇ ਝੋਟੀ ਗੱਲ ਕਰੀਏ, ਪਸੰਦ ਆਊਗੀ ਤੁਹਾਨੂੰ ਕਿਉਂਕਿ ਚੰਗੀ ਤਿਆਰ ਹੋਈ ਆ, ਕੱਦ ਕਾਠ ਸੋਹਣਾ ਦੋਸਤੋ, ਉੱਤੋਂ ਕੋਈ ਪੋਲੀ ਨਹੀਂ ਪਈ, ਵੇਖ ਸਕਦੇ ਆ। ਬਾਕੀ ਸੀਮਨ ਵੀ ਬਾਈ ਦੱਸਦਾ ਚੰਗਾ ਲੱਗਿਆ ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ, ਤੁਰੀ ਜਾਂਦੀ ਤੋਂ ਅਨੁਮਾਨ ਹੋ ਜਾਣਾ ਤੁਹਾਨੂੰ, ਜੱਜਮੈਂਟ ਹੋ ਜਾਂਦੀ। ਬਾਈਆਂ ਦਾ 2-4 ਦਿਨਾਂ ਦੀ ਕੱਚੀ ਆ। ਹਵਾਨਾ ਦੋਸਤੋ ਕਰਮ ਵਾਲੀ ਨੇ ਹੁਣ ਵੀ ਸੋਹਣਾ ਤਿਆਰ ਕੀਤਾ। ਬਾਕੀ ਦੋਸਤੋ 2-3 ਦਿਨ ਜਾਂਦੀ ਆ ਤਾਂ ਹਵਾਨਾ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ। ਲੈ ਬਈ ਗਾਂਹ ਨੂੰ ਗੇੜਾ ਕਢਾ ਲਈ। ਵੇਖ ਸਕਦੇ ਆ, ਕੱਦ ਕਾਠ ਦੀ ਨਿਗਾਹ ਮਾਰੋਗੇ ਨਾ ਦੋਸਤੋ, ਬਹੁਤ ਸੋਹਣੀ ਝੋਟੀ ਹੈ ਦੋਸਤੋ।
ਹਵਾਨਾ ਵੀ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ। ਉਮੀਦ ਆ ਤੁਹਾਨੂੰ ਜ਼ਰੂਰ ਪਸੰਦ ਆਊਗੀ ਇੱਥੇ ਆਉਂਗੇ ਨਾ। ਦੂਜਾ ਸੂਆ ਕਰਮ ਵਾਲੀ ਨੇ ਸੂਣਾ ਦੋਸਤੋ, 2-4 ਦਿਨਾਂ ਦੀ ਕੱਚੀ ਆ। ਹਵਾਨਾ ਸੋਹਣਾ ਤਿਆਰ ਕੀਤਾ। ਬਈ ਇਹਦਾ ਰੇਟ ਕੀ ਕਰਾਂਗੇ ਫਿਰ?
ਬਈ ਰੇਟ ਜੀ ਫੋਨ ਤੇ ਗੱਲ ਹੋਊ।
ਰੇਟ ਫੋਨ ਤੇ ਹੋ ਜਾਊਗਾ। ਲਓ ਵੀ ਰੇਟ ਇਹਦਾ ਬਾਈਆਂ ਦਾ ਫੋਨ ਤੇ ਹੋ ਜਾਣਾ। ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਪਿੰਡ ਥਾਂਦੇ ਵਾਲਿਆਂ ਦੀ ਢਾਣੀ ਦੇ ਵਿੱਚ ਹੈਗੀ ਹੈ ਦੋਸਤੋ ਬਾਈ ਦਾ ਘਰ ਜੇ ਗੱਲ ਕਰੀਏ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।